Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਮੁਕਤਸਰ ਸਾਹਿਬ ਦੇ ਭਾਈ ਮਹਾ ਸਿੰਘ ਦੀਵਾਨ ਹਾਲ ਵਿਖੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸੰਗਤ ਦੀ ਇਕੱਤਰਤਾ ਕੀਤੀ ਗਈ। ਇਸ ਮੌਕੇ ਤੇ ਸ੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਸਿੱਖ ਜਥੇਬੰਦੀਆਂ ਦੇ ਆਗੂ ਪਹੁੰਚੇ। ਸ੍ਰੀ ਮੁਕਤਸਰ ਸਾਹਿਬ ਤੋਂ ਬਿਊਰੋ ਰਿਪੋਰਟ।
ਜਿਹੜੇ ਸਾਡੇ ਉਹਨਾਂ ਦੇ ਪਤਨੀ ਸਾਡੇ ਭੈਣ ਜੀ ਨੇ, ਅਸੀਂ ਪਰਿਵਾਰ ਨੂੰ ਜਾਣਦੇ ਆ। ਇਹ ਸਮਾਗਮ ਉਹਨਾਂ ਦੇ ਚਰਿੱਤਰ ਦੇ ਉੱਤੇ ਉਠਾਏ ਸਵਾਲਾਂ ਦੀ ਪੁਰਜੋਰ ਜਿਹੜੀ ਨਿੰਦਿਆ ਕਰਦਾ ਔਰ ਮਨਘੜਤ ਜਿਹੜੇ ਊਲ ਜਲੂਲ ਜਿਹੜੇ ਇਲਜ਼ਾਮ ਲਾਏ ਗਏ ਨੇ, ਉਹਨਾਂ ਦੇ ਵਿੱਚ ਇੰਨਾ ਰੱਤੀ ਭਰ ਵੀ ਜਿਹੜਾ ਉਹ ਸੱਚਾਈ ਨਹੀਂ ਹੈ। 17 ਸਾਲ ਪੁਰਾਣੇ ਕੇਸ ਦੇ ਵਿੱਚ ਹਰਪ੍ਰੀਤ ਨਾਮਕ ਸ਼ਬਦ ਜਿਹੜਾ ਉਹ ਕਾਨੂੰਨ ਦੇ ਵਿੱਚ ਜਿਹੜੀ ਸਾਰੀ FIR ਹੋਈ, ਰਿਪੋਰਟ ਗਈ, ਰੁਕਾ ਹੋਇਆ, ਕਿਤੇ ਵੀ ਹਰਪ੍ਰੀਤ ਨਾਮ ਦਾ ਸ਼ਬਦ ਹੀ ਹੈ ਨਹੀਂ ਵੀ ਹਰਪ੍ਰੀਤ ਸਿੰਘ ਐਂ ਕਹਿ ਕੇ ਹੁਣ ਵੀ ਮੇਰੀ ਸਾਲੀ ਹੈ ਮੁੰਡਾ ਕੁੱਟਦਾ, ਉਹ ਵੀ ਹੈ ਨਹੀਂ।
ਜਿਹੜਾ ਅੱਜ ਇਕੱਠ ਜਥੇਦਾਰ ਭਾਈ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਸੀ, ਉਹਨਾਂ ਦੇ ਸਬੰਧ ਵਿੱਚ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹਦੇ ਸਬੰਧ 'ਚ ਹੋਇਆ ਸੀ। ਔਰ ਜਿਹੜੀ ਸੰਗਤ ਸੀ ਉਹ ਸਿਰਫ ਇਲਾਕੇ ਦੀ ਆਮ ਮੁਹਾਰੀ ਸੀ, ਕਿਸੇ ਨੂੰ ਇੱਕ ਤੋਂ ਦੂਜੇ ਨੂੰ ਵੀ ਮੈਸੇਜ ਨਹੀਂ ਲਾਇਆ। ਸੋ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆਏ ਨੇ। ਸੋ ਜੇ ਮੈਂ ਗੱਲ ਕਰਾਂ ਤੇ ਸਾਡੀ ਜਿਹੜੀ ਅੱਜ ਕੌਮ ਹੈ, ਇਹ ਕੌਮ ਦਾ ਨੁਕਸਾਨ ਕਿਹਨੇ ਕੀਤਾ? ਇਹ ਸਿਰਫ ਇੱਕ ਬਾਦਲ ਪਰਿਵਾਰ, ਬਾਦਲ ਟ੍ਰੇਡਿੰਗ ਕੰਪਨੀ ਨੇ ਕੀਤਾ। ਦੇਖੋ, ਸਾਡੇ ਹੁਣ ਜਥੇਦਾਰ ਜਿਹੜੇ ਹੈਗੇ ਨੇ ਭਾਈ ਇੱਥੇ ਸਮਾਣੇ, ਜਿਹੜੇ ਫੌਜੀ ਸਾਹਿਬ ਉੱਥੇ ਬੈਠੇ ਨੇ ਟਾਵਰ ਤੇ, ਅੱਜ 2 ਮਹੀਨਿਆਂ ਤੋਂ ਪਲੱਸ ਉਹਨਾਂ ਨੂੰ ਹੋ ਗਏ। ਉਹ ਕਾਹਦੇ ਲਈ ਬੈਠੇ ਨੇ? ਉਹ ਬੈਠੇ ਨੇ ਗੁਰੂ ਸਾਹਿਬ ਦੀ ਜਿਹੜੀ ਹੋਈਆਂ ਬੇਅਦਬੀਆਂ ਦੇ ਤੇ ਗੁਰੂ ਦੇ ਸਤਿਕਾਰ ਲਈ ਕਾਨੂੰਨ ਬਣਾਉਣ ਵਜੋਂ। ਪਰ ਕੀ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉਹ ਚੇਤਾ ਨਹੀਂ ਹੈਗਾ ਕਿ ਕੋਈ ਸਿੰਘ ਜਿਹੜਾ ਹੈਗਾ 300 ਫੁੱਟ ਤੇ ਬੈਠਾ ਹੈ ਤੇ ਅਸੀਂ ਜਾ ਕੇ ਉੱਥੇ ਬੈਠੀਏ ਔਰ ਇਹਨੂੰ ਪ੍ਰਚਾਰੀਏ ਔਰ ਅਸੀਂ ਆਪਦੀ ਕੌਮ ਲਾ ਜਿਹੜਾ ਹੈਗਾ ਪ੍ਰਚਾਰ ਕਰੀਏ? ਪਰ ਨਾ, ਇਹ ਤਾਂ ਬਾਦਲਾਂ ਦੇ ਪਿੱਠੂ ਬਣੇ ਹੋਏ ਨੇ। ਕੀ 328 ਸਰੂਪ ਇਹਨਾਂ ਨੂੰ ਨਹੀਂ ਪਤਾ ਹੈਗਾ? ਸੋ ਜੇ ਗੱਲ ਕਰੀਏ ਤੇ ਬਾਦਲਾਂ ਨੇ ਸਵਾਏ ਕੌਮ ਦੇ ਨੁਕਸਾਨ ਕਰਨ ਤੋਂ, ਸੁਖਬੀਰ ਇੰਸਾ ਮੈਂ ਤਾਂ ਇਹਨੂੰ ਕਹਾਂਗਾ ਬਾਦਲ ਕਹਾਉਣ ਦਾ ਹੱਕਦਾਰ ਵੀ, ਪਰ ਚਲੋ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਉਦਣ ਆਇਆ, ਉਹਦੇ ਨਾਲ ਸਭ ਤੋਂ ਵੱਡਾ ਜੇ ਫੈਸਲਾ ਕਹੀਏ ਤੇ ਜਿਹੜਾ ਫਖਰੇ ਕੌਮ ਸੀਗਾ ਬਾਦਲ ਸਾਹਿਬ ਦਾ, ਉਹ ਵਾਪਸ ਲੈਣਾ ਬੜੀ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਉਹਨੂੰ ਦੇਣਾ ਹੀ ਨਹੀਂ ਸੀ ਬਣਦਾ। ਪਰ ਦੇਖੋ ਇਹਨਾਂ ਨੇ ਲਾਹਨਤ ਕਿੱਡੀ ਖੱਟੀ ਵੀ ਜੇ ਇਹਨਾਂ ਨੇ ਉਦੋਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੁਹਾ ਕੇ ਦਵਾ ਲਿਆ ਤੇ ਫਿਰ ਜਥੇਦਾਰ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਏਡਾ ਵੱਡਾ ਫੈਸਲਾ ਲਿਆ ਕਿ ਜੇ ਕਿਸੇ ਨੂੰ ਲਾਹਨਤਾਂ ਪਈਆਂ ਨੇ ਤੇ ਮਰਨ ਤੋਂ ਬਾਅਦ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਪਈਆਂ। ਕਿ ਬਾਦਲ ਪਰਿਵਾਰ ਤਾਂ ਛੇਕਣੇ ਨੇ ਤੇ ਛੇਕੇ ਹੋਏ ਨੇ, ਕਿਉਂਕਿ ਜਦੋਂ ਕੋਈ ਇੰਸਾ ਹੀ ਬਣ ਗਿਆ, ਜਿੰਨੇ ਰਾਮ ਰਹੀਮ ਨੂੰ ਮਾਫੀ ਦਵਾਤੀ, ਗੁਰੂ ਸਾਹਿਬ ਦਾ ਬੇਅਦਬੀ ਕਰਵਾਤੀ, ਬਹਿਬਲ ਗੋਲੀ ਕਾਂਡ ਕਰਵਾਤਾ, ਇਹਨਾਂ ਨੂੰ ਜਿਹੜੇ ਸੈਣੀ ਵਰਗੇ ਅਫਸਰਾਂ ਨੂੰ ਲਵਾ ਕੇ ਸਾਡੇ ਜਿਹੜੇ ਪਿਛਲੇ ਜਥੇ ਸੀ ਅਕਾਲ ਤਖਤ ਸਾਹਿਬ ਦੇ ਕੌਂਕੇ ਸਾਹਿਬ ਵਰਗਿਆਂ ਨੂੰ ਔਰ ਸਾਡੇ ਅਨੇਕਾਂ ਨੌਜਵਾਨ ਜਿਹੜੇ ਕੋਹ ਕੋਹ ਕੇ ਸ਼ਹੀਦ ਕਰਤੇ, ਤੇ ਉਹਨਾਂ ਨੂੰ ਅਫਸਰਾਂ ਨੂੰ ਇਹ ਤਰੱਕੀਆਂ ਦੇ ਰਹੇ ਨੇ। ਇਹ ਤਾਂ ਸੇਕੇ ਹੋਏ ਨੇ, ਇਹਨਾਂ ਦੇ ਤਾਂ ਪੈਰ ਥੱਲੇ ਬਟੇਰਾ ਆਇਆ ਸੀ, ਸਰਕਾਰ ਰਿਪੀਟ ਹੋ ਗਈ, ਇਹਨਾਂ ਨੂੰ ਭੁਲੇਖਾ ਹੋ ਗਿਆ ਤੇ ਗੁਰੂ ਘਰ ਇਹਨਾਂ ਨੇ ਨਿੱਜ ਦੀ ਜਗੀਰ ਬਣਾ ਲਈ।
ਅਸੀਂ ਨਾ ਸੋਸ਼ਲ ਮੀਡੀਆ ਤੇ, ਸੋਸ਼ਲ ਨੈਟਵਰਕ ਤੇ ਸੁਣਿਆ ਸੀਗਾ ਬਈ ਅੱਜ ਇੱਥੇ ਕੋਈ ਇਕੱਤਰਤਾ ਹੋ ਰਹੀ ਹੈ, ਤੇ ਹਰ ਰੋਜ਼ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਗੁਰਬਾਣੀ ਦਾ ਜਿਹੜਾ ਫਰਮਾਨ ਹੈ, ਕੂੜ ਬੋਲ ਮੁਰਦਾਰ ਖਾਏ, ਅਵਰੇ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੇ ਨਾਨਕ ਐਸਾ ਆਗੂ ਜਾਪੇ। ਇਹਦੇ ਜਿਹੜੇ ਬਿਲਕੁਲ ਇਨ ਬਿਨ ਸੱਚ ਹੋ ਰਹੇ ਆ ਗੁਰਬਾਣੀ ਦੇ ਇਹ ਵਾਕ। ਔਰ ਜਿੱਥੇ ਇਹ ਸੁਖਬੀਰ ਸਿੰਘ ਬਾਦਲ ਆਪ ਤੇ ਇਹ ਇਹਨਾਂ ਦਾ ਬੇੜਾ ਗਰਕ ਹੋਇਆ ਹੀ ਆ, ਇਹਨਾਂ ਨੇ ਨਾਲ ਸ਼੍ਰੋਮਣੀ ਕਮੇਟੀ ਦਾ ਵੀ ਬੇੜਾ ਗਰਕ ਕਰਨ ਵਾਸਤੇ ਤੁਲੇ ਹੋਏ ਆ। ਤੇ ਅਸੀਂ ਇਸ ਗੱਲ ਨੂੰ ਸੁਣ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਰਾਂ ਦੇ ਨਾਲ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਆ, ਹਰ ਕੌਮ ਦਾ ਬੱਚਾ ਬੱਚਾ ਇਸ ਗੱਲ ਦਾ ਦੁੱਖ ਮਨਾਉਂਦਾ। ਤਾਂ ਅਸੀਂ ਇਸੇ ਗੱਲ ਨੂੰ ਸੁਣ ਕੇ ਸੋਸ਼ਲ ਮੀਡੀਆ ਤੇ ਮੇਰੇ ਨਾਲ ਐਡਵੋਕੇਟ ਅਵਤਾਰ ਸਿੰਘ ਜੀ ਕਲੇਰ ਸਾਹਿਬ ਨੇ, ਇਹ ਸਾਬਕਾ ਸੂਚਨਾ ਕਮਿਸ਼ਨਰ ਅਤੇ ਸਰਦਾਰ ਦਿਲਬਾਗ ਸਿੰਘ ਸੀਨੀਅਰ ਅਕਾਲੀ ਲੀਡਰ ਆ ਸੀ, ਔਰ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਬਣਾਇਆ ਸੀ, ਤੇ ਅੱਜ ਉਹ ਪਾਰਟੀ ਵੀ ਖਤਮ ਕਰਨ ਤੇ ਤੁਲੇ ਹੋਏ ਇਹ, ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਖਤਮ ਕਰਨ ਤੇ ਇਹ ਤੁਲਿਆ ਹੋਈ ਇਹ ਜੁੰਡਲੀ, ਬਾਦਲ ਜੁੰਡਲੀ, ਇਹ ਕੰਪਨੀ ਬਣ ਗਈ ਇਹਨਾਂ ਦੀ। ਇਹ ਕੰਪਨੀ ਨੇ ਸਿੱਖ ਕੌਮ ਦਾ ਵੱਡਾ ਨੁਕਸਾਨ ਕਰ ਰਹੀ ਆ। ਤੇ ਇੱਥੋਂ ਤੱਕ ਵੀ ਪਤਾ ਲੱਗਾ ਅੱਜ ਖਾਸ ਕਰਕੇ ਸੂਤਰਾਂ ਤੋਂ ਕਿ ਇਹ ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਸਟੈਪ ਡਾਊਨ ਕਰਨ ਲੱਗੇ ਆ, ਨਵੇਂ ਜਥੇਦਾਰ ਥਾਪ ਕੇ। ਤੇ ਇਹਨਾਂ ਨੇ ਆਪਣੇ ਹੱਕ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਖਿਲਾਫ ਹੁਕਮ ਹੋਏ ਆ, ਹਾਲਾਂਕਿ ਬਹੁਤ ਵੱਡੀ ਸਜ਼ਾ ਲੱਗਣੀ ਚਾਹੀਦੀ ਸੀਗੀ, ਜਿਹੜਾ ਤੇ ਇਹਨਾਂ ਨੂੰ ਸੂਟ ਕਰਦੀ ਸੀਗੀ ਉਹ ਤੇ ਇਹਨਾਂ ਨੇ ਕਰ ਲਈ ਉੱਥੇ ਅੱਖਾਂ ਮੀਟ ਕੇ, ਜਿੱਦਾਂ ਕਬੂਤਰ ਅੱਖਾਂ ਮੀਟਦਾ ਹੁੰਦਾ ਬਿੱਲੀ ਵੱਲ ਦੇਖ ਕੇ, ਅੱਖਾਂ ਮੀਟ ਕੇ ਉਹ ਤਾਂ ਪੂਰੀ ਕਰ ਲਈ ਆ। ਤੇ ਜਿਹੜਾ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ, ਉਹ ਮੰਨਣ ਨੂੰ ਤਿਆਰ ਨਹੀਂਗੇ। ਪੰਥ ਨੂੰ ਨਹੀਂ ਖਤਰਾ ਕਿਸੇ ਤੋਂ ਵੀ, ਪੰਥ ਨੂੰ ਕੁਝ ਨਹੀਂ ਕਰ ਸਕਦੇ ਇਹ। ਜੇ ਪੰਥ ਇਕਜੁੱਟ ਹੋ ਗਿਆ ਨਾ ਤੇ ਪੰਥ ਨੂੰ ਕੌਣ ਹਰਾ ਸਕਦਾ? ਬੜੀਆਂ ਬੜੀਆਂ ਔਕੜਾਂ ਝੱਲੀਆਂ ਪੰਥ ਨੇ, ਜੰਗਲਾਂ ਦੇ ਵਿੱਚ ਵੀ ਰਹੇ ਆ। ਪੰਥ ਨੂੰ ਕੋਈ ਖਤਰਾ ਨਹੀਂ ਇਸ ਜੁੰਡਲੀ ਤੋਂ। ਜਾਂ ਪੰਥ ਇਕੱਠਾ ਹੋ ਕੇ ਚੱਲੇ ਤੇ ਆਪਣੇ ਆਪ ਹੀ ਇਹਨਾਂ ਨੂੰ ਤਾਂ ਪਛਾਣਨਾ ਨਹੀਂ ਲੋਕਾਂ ਨੇ, ਇਹਨਾਂ ਨੂੰ ਘਰਾਂ 'ਚ ਨਹੀਂ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਤੇ ਅਸੀਂ ਤਾਂ ਤਹੱਈਆ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ ਜਿਹੜੀ ਐਗਜ਼ੈਕਟਿਵ ਆ, ਅਸੀਂ ਇਹਨਾਂ ਨੂੰ ਕਿਸੇ ਸਟੇਜ ਤੇ ਨਹੀਂ ਬੋਲਣ ਦੇਣਾ ਹੁਣ। ਅਸੀਂ ਇਹਨਾਂ ਨੂੰ ਵਿਰੋਧ ਕਰਨਾ ਇਹਨਾਂ ਦਾ।